ਕਲਰ ਦੇਖ ਲਓ ਜੀ ਫੈਵੀਕ੍ਰਿਲ ਦਾ, ਪੱਚੀ ਕੁ ਰੁਪਏ ਦਾ ਕਲਰ ਹੈ ਇਹ। ਇੱਦਾਂ ਲਿਆ, ਆਹ ਵਾਲਾ ਬਰਸ਼ ਆ, ਫਲੈਟ ਬਰਸ਼। ਆਹ ਦੇਖੋ ਐਂ ਇੱਕ ਦੋ ਤਿੰਨ ਚਾਰ, ਇਹ ਤੁਸੀਂ ਆਪਦਾ ਗਿਣ ਸਕਦੇ ਹੋ ਵੀ ਆਪਾਂ ਕਿੰਨੇ ਰੱਖਣੇ ਆ। ਫਿਰ ਇਹਨੂੰ ਆਪਾਂ ਵਿੱਚੋਂ ਫਿਲ ਕਰਾਂਗੇ। ਐਂ ਕੀਤਾ ਆਪਾਂ ਫਿਲ। ਹੁਣ ਇਹਦੇ ਵਿੱਚ ਹੀ ਆਪਾਂ ਲਵਾਂਗੇ ਵਾਈਟ, ਵਾਈਟ ਜ਼ਿਆਦਾ ਲਵਾਂਗੇ ਥੋੜ੍ਹਾ ਜਿਹਾ, ਆਹ ਵਾਲਾ ਜਿਹੜਾ ਆਪਣਾ ਪਹਿਲਾਂ ਵਾਲਾ ਕਲਰ ਹੀ ਆ ਉਹ ਲਵਾਂਗੇ ਘੱਟ। ਆਹ ਦੇਖੋ ਇਹਨੂੰ ਕਿਵੇਂ, ਬਸ ਵਾਈਟ ਦਾ ਟੱਚ ਆਪਾਂ ਜ਼ਿਆਦਾ ਦਿਖਾਉਣਾ, ਇਹਦੇ 'ਤੇ ਆਪਾਂ ਜ਼ਿਆਦਾ ਛੇੜਛਾੜ ਨਹੀਂ ਕਰਨੀ। ਇੱਦਾਂ ਜਿਵੇਂ ਆਪਾਂ ਕੱਲ੍ਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਪੱਤੀਆਂ ਵਗੈਰਾ ਦੱਸੀਆਂ ਸੀ ਨਾ, ਦੂਜੀਆਂ ਪੱਤੀਆਂ, ਉਹ ਚੀਜ਼ ਵਾਲੇ ਤਰੀਕੇ ਨਾਲ ਲੱਗੀਆਂ ਨੇ ਸਟ੍ਰੋਕਾਂ ਜਿਹੀਆਂ ਆਪਣੀਆਂ। ਬਹੁਤ ਹੀ ਟਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਇਹ ਚੀਜ਼, ਹਰ ਕੋਈ ਇਹਨੂੰ ਬਣਾਉਣਾ ਪਸੰਦ ਕਰਦਾ। ਹਾਂਜੀ, ਹੁਣ ਆਪਾਂ ਹੋਰ ਦਿਖਾਉਣਾ ਤੁਹਾਨੂੰ ਕਰਕੇ। ਹੁਣ ਆਪਾਂ ਕਲਰ ਜ਼ਿਆਦਾ ਲਿਆ ਦੂਜਾ, ਆਹ ਵਾਲਾ ਹੀ। ਇੱਕ ਦੋ ਤਿੰਨ ਚਾਰ ਪੰਜ, ਇੱਥੇ ਆਪਾਂ ਪੰਜ ਲੈ ਲਏ। ਇਹ ਘੱਟ ਵੱਧ ਆਪਦੇ ਮੁਤਾਬਕ ਲੈ ਸਕਦੇ ਹੋ, ਜੇ ਸੂਟ ਸਾਟ ਕਰ ਰਹੇ ਹੋ ਤਾਂ ਸੇਮ ਕਰ ਲਓ, ਅਤੇ ਉੱਦਾਂ ਸਿੱਖਣ ਲਈ ਤਾਂ ਘੱਟ ਵੱਧ ਜਿੰਨੇ ਮਰਜ਼ੀ ਕਰ ਸਕਦੇ ਹੋ। ਹੁਣ ਆਪਾਂ ਲਿਆ ਵਾਈਟ ਕਲਰ ਜ਼ਿਆਦਾ, ਆਹ ਵਾਲਾ ਘੱਟ। ਫਿਰ ਇੱਥੋਂ ਆਹ ਦੇਖੋ ਬਰਸ਼ ਦੀ, ਆਹ ਦੇਖੋ ਇੱਦਾਂ ਬਰਸ਼ ਨੂੰ ਰੱਖਿਆ ਸਟ੍ਰੇਟ, ਇੱਥੋਂ ਇਹਦੇ ਨਾਲ ਆ ਕਿਨਾਰੇ ਦੇ ਨਾਲ ਮੈਚ ਕਰਤਾ। ਫਿਰ ਰੱਖਿਆ ਬਰਸ਼ ਨੂੰ ਸਟ੍ਰੇਟ, ਆਹ ਵਾਲੀ ਤਾਹਾਂ ਵਾਲੇ ਕਿਨਾਰੇ ਦੇ ਨਾਲ ਮੈਚ ਕਰਤਾ, ਜਿੱਥੋਂ ਆਪਣਾ ਫੁੱਲ ਆਪਣਾ ਖਤਮ ਹੁੰਦਾ ਉੱਥੇ। ਆਹ ਦੇਖੋ ਆਹ ਵਾਈਟ ਦਾ ਟੱਚ ਆਪਾਂ ਜ਼ਿਆਦਾ ਹੀ ਦੇਣਾ ਥੋੜ੍ਹਾ ਜਿਹਾ ਇੱਥੇ ਐਂਡ 'ਤੇ। ਫਿਰ ਸੇਮ ਇੱਕ ਦੋ ਤਿੰਨ ਚਾਰ ਪੰਜ, ਆਹ ਦੇਖੋ, ਆਹ ਦੇਖੋ ਜੀ ਇੱਥੋਂ ਆਏ ਫਿਰ ਆਹ ਚੀਜ਼ ਜਿਵੇਂ ਇੱਥੋਂ ਸ਼ੁਰੂ ਕੀਤਾ ਆਪਾਂ ਇੱਥੇ ਖਤਮ। ਫਿਰ ਵਾਈਟ ਕਲਰ ਲਿਆ, ਵਾਈਟ ਜ਼ਿਆਦਾ ਲਿਆ ਆਪਾਂ, ਦੂਜਾ ਵੀ ਹੈਗਾ ਆਪਣੇ ਬਰਸ਼ 'ਤੇ। ਆਹ ਦੇਖੋ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਵੱਡੇ ਤਰੀਕੇ ਨਾਲ ਥੋੜ੍ਹਾ ਜਿਹਾ ਵੱਡਾ ਫਲਾਵਰ ਬਣਾ ਲੈਂਦੇ ਹਾਂ। ਇੱਕ ਦੋ ਤਿੰਨ ਚਾਰ ਪੰਜ, ਬਸ ਇੱਥੋਂ ਸਿੱਧਾ ਫਿਲ ਕੀਤਾ ਆਪਾਂ।
ਦੇਖੋ ਹੁਣ ਇੱਥੇ ਲਿਆ ਆਪਾਂ ਵਾਈਟ ਕਲਰ। ਆਹ ਦੇਖੋ ਜੀ, ਵਾਈਟ ਇੱਥੋਂ ਸ਼ੁਰੂ ਕੀਤਾ ਆਪਾਂ, ਐਵੇਂ ਐਵੇਂ, ਇੱਥੋਂ ਫਿਰ ਉਵੇਂ ਇੱਕ ਵਾਰ ਉਹਦੇ ਉੱਪਰ ਹੀ ਘੁਮਾਇਆ ਐਵੇਂ। ਆਹ ਦੇਖੋ ਜੀ, ਇਹਦੇ ਨਾਲ ਆਪਾਂ ਮੈਚ ਕਰਤਾ। ਇਹ ਲੱਗਦਾ ਨਾ ਆਪਣਾ ਵੀ ਅਲੱਗ ਤੋਂ ਬਣਾਏ ਆ ਇਹ ਚੀਜ਼ ਆਪਾਂ ਵੀ। ਇਹ ਜਿਹੜਾ ਵਾਈਟ ਦਾ ਟੱਚ ਆਪਾਂ ਜ਼ਿਆਦਾ ਘੱਟ ਰੱਖਿਆ, ਇਹ ਆਪਾਂ ਰੱਖਣਾ ਸੀਗਾ। ਇਹ ਵੀ ਨੈਚੁਰਲ ਜਿਹਾ ਲੱਗਦਾ ਨਾ, ਫਿਰ ਇਹਦੇ ਨਾਲ ਹੀ ਲੱਗਦਾ ਹੁੰਦਾ। ਇਹ ਆਪਾਂ ਪ੍ਰੋਪਰ ਬਲੈਂਡ ਨਹੀਂ ਕਰਨਾ, ਵੀ ਜ਼ਿਆਦਾਤਰ ਆਪਾਂ ਬਲੈਂਡ ਕਰਦੇ ਹੁੰਦੇ ਹਾਂ। ਹੁਣ ਲਵਾਂਗੇ ਜੀ ਆਪਾਂ ਗ੍ਰੀਨ ਕਲਰ। ਇਹ ਸੈਪ ਗ੍ਰੀਨ ਨਹੀਂ ਹੈਗਾ, ਇਹ ਮੋਰ ਪੰਖੀਆ ਜਿਹਾ ਕਲਰ ਆ ਫਰੋਜ਼ੀ ਦਾ। ਲਵਾਂਗੇ ਆਪਾਂ ਉਹ ਵਾਲਾ। ਆਹ ਦੇਖੋ ਜੀ, ਇੱਥੇ ਆਪਾਂ ਲਾਵਾਂਗੇ ਡੰਡੀ। ਇੱਕ ਮਿੰਟ, ਬਰੱਸ਼ ਸੈੱਟ ਕਰ ਲਾਂ। ਇਹ ਬਰੱਸ਼ ਨੂੰ ਐਵੇਂ ਸੈੱਟ ਕਰ ਸਕਦੇ ਹੋ ਤੁਸੀਂ, ਜਦੋਂ ਫੈਲ ਜੇ ਜਾਂਦਾ ਹੁੰਦਾ। ਆਹ ਦੇਖੋ ਐਂ ਬਰੱਸ਼, ਹੁਣ ਆਪਣਾ ਬਰੱਸ਼ ਥੋੜ੍ਹਾ ਜਿਹਾ ਹੋ ਗਿਆ ਕਲੀਅਰ। ਫਿਰ ਆਪਾਂ ਲਾਵਾਂਗੇ ਇੱਥੇ ਡੰਡੀ। ਡੰਡੀ ਆਪਾਂ ਆਪਦੇ ਅਕੋਰਡਿੰਗ ਲਾ ਸਕਦੇ ਹਾਂ ਜੀ, ਆਪਾਂ ਸਿੱਧੀ ਲਾਉਣੀ ਹੈ ਕਿ ਟੇਢੀ ਵਿੰਗੀ ਜਿਹੀ ਲਾਉਣੀ ਉਹ ਉਹ ਜਿਵੇਂ ਵੀ ਆਪਾਂ ਨੂੰ ਸੋਹਣਾ ਲੱਗਦਾ। ਇੱਥੇ ਦੋ ਤਿੰਨ ਪ੍ਰਕਾਰ ਦੀਆਂ ਆਪਾਂ ਦੱਸ ਦਾਂਗੇ ਲਾਉਣ ਦਾ ਤਰੀਕਾ ਆਹ ਇਹਨੂੰ ਡੈਕੋਰੇਟ ਕਰਨ ਦਾ। ਦੇਖੋ ਜਿਵੇਂ ਇੱਥੇ ਆਪਾਂ ਥੋੜ੍ਹੀ ਟੇਢੀ ਡੰਡੀ ਲਾਵਾਂਗੇ, ਇੱਥੇ ਆਪਾਂ ਥੋੜ੍ਹਾ ਜਿਹਾ ਦੂਰ, ਇਹ ਆਪਾਂ ਆਪਦੇ ਅਕੋਰਡਿੰਗ ਕਰ ਸਕਦੇ ਹਾਂ, ਇਹਦੇ 'ਚ ਕੋਈ ਉਹ ਨਹੀਂ, ਇਸ਼ੂ ਨਹੀਂ। ਦੇਖੋ ਹੁਣ ਜਿਵੇਂ ਆਹ ਗਾ, ਇਹ 'ਤੇ ਆਪਾਂ ਐਵੇਂ ਲਾ ਤਾ। ਸੇਮ ਹੀ ਪ੍ਰੋਸੈਸ ਨਾਲ ਆਪਾਂ ਕਲਰ ਲਿਆ, ਇਹਨੂੰ ਆਪਾਂ ਉੱਪਰੋਂ ਥੋੜ੍ਹੀ ਚੌੜੀ ਕਰਤਾ ਡੰਡੀ ਨੂੰ, ਨੀਚੇ ਆਪਾਂ ਆਹ ਚੀਜ਼ ਵੀ ਕਰ ਸਕਦੇ ਹਾਂ, ਨਹੀਂ ਕਰਨੀ ਤਾਂ ਸਿੱਧਾ ਵੀ ਰੱਖ ਸਕਦੇ ਹਾਂ। ਇਹ ਦੇਖੋ ਜੀ, ਜੇ ਆਹ ਪੱਤੀਆਂ ਹੀ ਆਪਾਂ ਨਹੀਂ ਵੀ ਲਾਉਣੀਆਂ ਤਾਂ ਉਹ ਵੀ ਨਹੀਂ ਲਾ ਨਹੀਂ ਲਾਉਣੀਆਂ ਤਾਂ ਉਹ ਵੀ ਲਾ ਸਕਦੇ। ਹੁਣ ਮੈਂ ਤੁਹਾਨੂੰ ਹੋਰ ਬਰੱਸ਼ ਨਾਲ ਵੀ ਦਿਖਾ।